ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ Mander bai vlog channel ਤੇ। ਤੇ ਅੱਜ ਆਪਾਂ ਆਏ ਆ ਦੂਜੇ ਖੇਤ, ਇਹਦੀ ਆਪਾਂ ਵੀਡੀਓ ਪਾਈ ਸੀ, ਆਪਾਂ ਇੱਕ ਸਪਰੇਅ ਕਰਦੇ ਨੇ। ਆਹ ਆਪਣਾ ਬੋਰ ਕੋਠਾ ਬਾਈ ਸੁੱਖਾ, ਤੇ ਇਹ ਝੋਨੇ 'ਚ ਆਪਾਂ ਪਾਉਣਾ ਆ ਰੇਹ। ਝੋਨਾ ਬਹੁਤ ਵਧੀਆ, ਮੀਂਹ ਨੇ ਵਧੀਆ ਬਣਾਤਾ। ਵੈਸੇ ਵੀ ਇੱਥੇ ਤਾਂ ਕਰਨਾ ਪਾਣੀ ਵਧੀਆ ਤੇ ਝੋਨੇ ਵਧੀਆ ਹੁੰਦੇ ਆ। ਤੇ ਜਿਹੜਾ ਭਰਾ ਕੋਈ ਆਪਣੇ ਚੈਨਲ ਤੇ ਨਵਾਂ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲੇ ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਚਲੋ ਆਪਾਂ ਵਿਖਾਉਂਦੇ ਤੁਹਾਨੂੰ ਝੋਨਾ ਆਪਣਾ। ਆਹ ਝੋਨਾ ਆਪਣਾ ਬਾਸਮਤੀ 17 18। ਆ ਵੇਖੋ ਵਿੱਚ ਵਿੱਚ ਨਾ ਵਧੀਆ ਤਿੰਨ ਤਿੰਨ ਚਾਰ ਚਾਰ ਡੱਕੇ ਹੋਇਆ ਪਿਆ। ਚਲੋ ਮੋਟਰ ਚੱਲ ਪਈ। ਪਾਣੀ ਦਾ ਫਰਕ ਪੈ ਗਿਆ ਸੁੱਖੀ ਓਏ। ਮੈਂ ਕਿਹਾ ਪਾਣੀ ਦਾ ਫਰਕ ਪੈ ਗਿਆ। ਲਿਆ ਬਾਈ ਦੂਜੀ ਵੀ ਕੱਢ ਕੇ। ਚੱਲ ਬਈ ਸੁੱਖਾ ਬਈ ਲਿਆ ਰੇ ਆਪਣੀ। ਆਹ ਲਾਏ ਸੀ ਮਿਰਚਾਂ ਦੇ ਬੂਝੇ। ਆਹ ਪੂਰਾ ਕਾਇਮ ਹੈ ਆਹ ਬੂਝਾ ਤੇ ਹੈ ਨਾ, ਤੇ ਬਈ ਉਹ ਸੁੱਕ ਗਏ ਹੈ ਨਾ। ਸੁੱਕੇ ਤਾਂ ਨਹੀਂ ਯਾਰ ਇਹ ਕਿ ਚੱਲ ਪੈਣਗੇ ਇਹ।
ਉਹ ਤਾਂ ਚੱਲ ਪੈਣਾ, ਆਹ ਤਾਂ ਸੁੱਕੂਗਾ ਭੈਣ ਚੋਦ।
ਇਹ ਬਈ ਏਡੇ ਏਡੇ ਪੱਟ ਕੇ ਲਾਏ ਸੀ ਤੇ ਇੱਥੇ ਨਾ ਸਬਜ਼ੀ ਲੱਗੀ ਵੀ ਸੀ, ਠੇਕੇ ਤੇ ਵਾਹਣ ਲਿਆ ਸੀ ਉਹਨਾਂ ਨੇ। ਆਪਾਂ ਪਹਿਲਾਂ ਵੀਡੀਓ ਪਾਈ ਸੀ ਇੱਕ, ਤੇ ਉਹਦੇ 'ਚ ਸੀਗੇ ਇਹ। ਜਦੋਂ ਉਹਨਾਂ ਦਾ ਟਾਈਮ ਪੂਰਾ ਹੋ ਗਿਆ ਤੇ ਫਿਰ ਇਹ ਆਪਾਂ ਪੱਟ ਕੇ ਇੱਥੇ ਲਾ ਲਏ ਸੀ, ਉਹਨਾਂ ਦਾ ਵਾਹੁਣਾ ਸੀ ਵਿੱਚ, ਤਾਂ ਕਰਕੇ। ਚਲੋ ਹੁਣ ਆਪਾਂ ਲਾਉਣੇ ਆ ਜੈਂਕ ਰੇਹ 'ਚ। ਕਿੰਨੇ ਲਿਆਏਗਾ? ਤਿੰਨ ਗੱਟੇ? ਹਾਂ ਬਹੁਤ ਹੈ ਨਾ, ਹੈ ਨਾ, ਇੰਨੀ ਬਹੁਤ ਹੈ। ਉਧਰ ਤਾਂ ਹੈਂ ਹੋਰ ਉਧਰ ਤਾਂ ਆਪਾਂ ਦੋ ਗੱਟੇ ਪਾਏ ਆ, ਉਹ ਵੀ ਪਾਈ ਜੂਗੀ ਨਾਲ ਖੁੱਲੀ।
ਬਹੁਤ ਆ 3 ਕਿੱਲਿਆਂ ਚ।
ਪਹਿਲੀ ਰੇਹ ਆ ਇਹ ਕਿਹੜਾ। ਆਹ ਆਪਣੀ ਮੋਟਰ ਆ ਵੇਖ ਲਓ, ਮੋਟਰ ਨਾ ਜਮਾ ਉੱਤੇ ਪਈ ਆ ਵਾਹਣ ਦੇ, ਵਾਹਣ ਤੋਂ ਵੀ ਉੱਚੀ ਆ ਇਹ, ਕੋਈ 2 ਫੁੱਟ, 2 ਫੁੱਟ ਉੱਚੀ ਹੋਈ ਨਾ ਬਈ। ਆ ਇੰਜਣ ਜਾਮਣਾ ਡਿੱਗਦੀਆਂ ਤਾਂ ਹੋਣਗੀਆਂ ਬਈ ਯਾਰ। ਆਹ ਆਪਣੀ ਜਾਮਣ ਹੈ ਨਾ,
ਇਕੱਠੀ ਲਾਉਣੀ ਆ?
ਹੂੰ, ਇਕੱਠੇ ਲਾ ਲੈਣੇ ਬਈ। ਕਰ ਲਾ ਢੇਰੀ ਕਰਾਂ।
ਐਡਾ ਤਰਪਾਲ ਪਤੰਦਰਾ ਵਧੀਆ ਕੁੜੀ ਆ ਵਾ, ਨਾ ਕੋਈ ਖਰਚਾ ਨਾ ਪਿਆ ਹੋਵੇ ਤੇ। ਇਹ ਤਾਂ ਵਿਚਾਰੀ ਕਰਮਾਂ ਵਾਲੀ ਦੋ। ਆਹ ਥੋੜੇ ਬੱਚੇ ਵਾਲੀ ਵੀ ਸੱਟ ਲਾ ਕੇ ਮਾਰ ਭਰ ਕੇ।
ਹੂੰ, ਚਲੋ ਬੋਰੀਆਂ ਡਲੀਆਂ।
ਗਲੀਆਂ ਹੋਰ ਪੈ।
ਉਹ ਆਏ ਆ ਬਾਈ ਯਾਰ, ਹੈ ਨਾ ਦੇਵ, ਮੀਂਹ ਨੇ ਬਈ, ਮੀਂਹ ਚਾਹੀਦਾ ਜ਼ਰੂਰ ਸੀਗਾ।
ਮੀਂਹ ਵਾਲਾ ਬਹੁਤ ਵਧੀਆ ਚੱਲ ਪਿਆ ਯਾਰ ਝੋਨਾ।
ਹਾਂ, ਆਪਾਂ ਕਹਿ ਦਈਏ ਨਾ ਮੀਂਹ ਦੀ ਲੋੜ ਨਹੀਂ ਸੀ, ਮੀਂਹ ਤਾਂ ਆਪਾਂ ਨੂੰ ਸੀਗਾ ਚਾਹੀਦਾ, ਤੇ ਪਰ ਨਾ ਜਰਾ ਕੁ ਜ਼ਿਆਦਾ ਕਰ ਗਿਆ ਨਾ।
ਚਲੋ ਜ਼ਿਆਦਾ ਜੋ ਮਾਲਕ ਦੀ ਕਿਰਪਾ।
ਪਰ ਇੱਕ ਗੱਲ ਹੈ, ਐਡੀ ਐਂ ਝੋਨੇ ਮਰਦੇ ਮੁਰਦੇ ਨਹੀਂ ਜੇ ਆਪਾਂ ਆਖੀਏ ਨੀਵੇਂ ਨੂਵੇਂ ਥਾਂ ਜਿਹੜੇ ਹੈਗੇ ਆ, ਜਿਹੜੇ ਡੁੱਬੇ ਆ, ਮੰਨ ਲਾ 2-4 ਦਿਨ ਡੁੱਬੇ ਆ, ਦਿਸਣ ਲੱਗ ਪਏ, ਜਿਨ੍ਹਾਂ ਨੂੰ ਲੱਗਿਆਂ ਨੂੰ ਹੋ ਗਏ ਸੀ ਘੱਟ ਤੋਂ ਘੱਟ 15-18 ਦਿਨ, ਉਹ ਝੋਨੇ ਤਾਂ ਨਹੀਂ ਮਰਦੇ।
ਮੀਆਂ ਦਾ ਬਹੁਤ ਵਧੀਆ ਹੈ।
ਤੇ ਜਿਹੜੇ ਹੈਗੇ ਆ ਹੁਣ ਲੱਗੇ ਲੱਗੇ ਡੁੱਬ ਗਏ, ਉਹਨਾਂ ਦਾ ਔਖਾ ਹੈ ਨਾ।
ਕਰਾ ਕਰਾ ਡੱਕਾ ਜੀ।
ਹਾਂ, ਉਹ ਮਧੋਲੇ ਜਾਣਗੇ ਨਾ।
ਉਹ ਵੀ ਜਿਹੜੀ ਬਾਹਲੀ ਕਮਜ਼ੋਰ ਪਨੀਰੀ ਹੋਈ।
ਹੂੰ, ਉਹਨਾਂ ਨੂੰ ਆਏਂ ਆ ਜਿਹੜੀ ਹੁਣ ਧੁੱਪ ਲੱਗਦੀ ਹੈ।
ਅਗਲਾ ਆਂਦਾ ਨਾ ਬੀਜ ਸੰਘਣਾ, ਬਾਹਲੀ ਸੰਘਣੀ ਹੋਵੇ।
ਹੂੰ, ਬੀਜ ਦਾ ਮਾੜਾ ਹਿਸਾਬ ਦਾ ਪਾਇਆ ਹੋਇਆ ਹੈ, ਬਾਹਲੀ ਸੰਘਣੀ ਨਾ ਬੀਜੇ। ਬਾਹਲੀ ਸੰਘਣੀ ਦਾ ਨੁਕਸਾਨ ਹੋਣਾ ਹੀ ਹੋਣਾ, ਜ਼ਿਆਦਾ ਗਰਮੀ ਪੈ ਗਈ ਮੱਚ ਜਾਣਾ ਹੈ। ਹੂੰ, ਤੇ
ਯਾਰ ਆਪਾਂ ਤਾਂ ਇੱਕ ਪਰਤਿਆਵਾ ਵੇਖਿਆ ਜੀ, ਆ ਜਦੋਂ ਸੰਧ ਲੈਂਦਾ ਪਨੀਰੀ ਲਿਆਂਦੀ ਨਾ ਸਮੰਦਰਾ, ਜਮਾਂ ਤੰਦੀ ਸੀ ਭੈਣ ਚੋ, ਸੜੀ ਪੀਲੀ ਹੋਈ ਵੀ ਪਨੀਰੀ ਜੱਸਾ ਲਿਆ ਜਿਹੜੀ। ਮਰ ਕੇ ਆਪਾਂ ਬੂਟੀਆਂ ਲਾਈਆਂ 11 21 ਦੀਆਂ ਹੈਗੀਆਂ।
ਉਹ ਫਿਰ ਬਾਹਲੇ ਚਿਰ ਦੀ ਪੱਟੀ ਹੋਣਾ। ਹੂੰ ਹੂੰ ਹੂੰ
ਤੇ ਵੇਖ ਲੈ ਤੂੰ ਉਹ ਨਾ ਜੋ ਚੱਲ ਪਿਆ, ਚੱਲਿਆ ਤਾਂ ਉਹ ਝੋਨਾ ਹੌਲੀ ਹੌਲੀ ਥੋੜਾ ਆ ਬਣ ਗਈ ਵਧੀਆ ਉਹੀ ਭੈਣ।
ਹੂੰ। ਉਹ ਗੱਲ ਪਤਾ ਕੀ ਹੈ, ਜਿਹੜੀ ਹੁਣ ਜਿਵੇਂ ਤੂੰ ਬਰੀਕ ਬਹੁਤ ਸੀ ਪਨੀਰੀ ਆ ਨਾ, ਇਹ ਨਾ ਜਿੱਥੇ ਚੰਗੇ ਪਾਣੀ ਹੈ ਉੱਥੇ ਤਾਂ ਕੱਢ ਜਾਂਦੀ ਘਾੜ, ਜਿੱਥੇ ਪਾਣੀ ਥੋੜ੍ਹੇ ਜਿਹੇ ਵੀ ਨਰਮ ਆ ਨਾ, ਉੱਥੇ ਨਹੀਂ ਬਣਾਉਂਦੀ ਗੱਲ ਇਹ।
ਹੂੰ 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 ਹੂੰ
ਉਹ ਤਾਂ ਮੀਂਹ ਭਾਲਦੀ ਹੈ ਨਾਲ ਦੀ ਨਾਲ, ਉਹ ਮੀਂਹ ਵੀ ਭਾਲਦੀ ਹੈ ਬੁਰਕੀ। ਕਰੀ ਢੇਰੀ ਬਾਈ ਦੂਜਾ ਵੀ। ਹੂੰ, ਯਾਰ ਆਹ ਤਾਂ ਹੁੰਦਾ ਤਾਂ ਕੁੱਤਖਾਨਾ ਹੀ ਹੈ, ਹਨਾ। ਆਹ ਵੇਖ ਹੁਣ ਇੱਧਰ ਆਹ ਜਿਹੜਾ ਇਹਨੇ ਕੱਦੂ ਕੀਤਾ ਜਗਜੀਤ ਨੇ, ਇਹ 'ਚ ਵੇਖੀ ਹੁਣ ਉਹ ਪਰੇ ਜਿਹੜਾ ਉਹ ਬੂਝੜ ਜਿਹਾ ਬਈ ਉਵੇਂ ਦੀ ਦੇ ਵਿੱਚ ਜਿਹੜਾ ਸਬਜ਼ੀ ਦੇ ਉੱਤੇ ਘਾਹ ਦੇ ਕੀਤਾ ਨਹੀਂ ਜੇ।
ਪਹਿਲੇ ਤਾਂ ਕੀਤਾ ਹੀ ਨਹੀਂ ਕੱਦੂ, ਪਹਿਲੇ ਤਾਂ ਕੀਤਾ ਹੀ ਨਹੀਂ। ਉਹਦੇ ਚ ਕੀਤਾ ਥੋੜੀ ਜਿਹੀ ਦੁਬਾਰੇ ਮਾਰਨਾ ਨਾ।
ਠੀਕ ਹੈ, ਤਾਂ ਹੀ ਦਿੰਦਾ ਨਾ ਉਹ ਜੇ ਫਿਰ ਘਾਹ ਵਾਲਾ, ਮੈਂ ਤਾਂ ਕਿਤੇ ਉਹ ਵੀ ਕੀਤਾ ਹੋਇਆ। ਕੱਦੂ ਤਾਂ ਫਿਰ ਕਰਕੇ ਰੱਖਦੇ ਕਿ ਨਹੀਂ, ਇਹ ਕਿਹੜਾ ਸੈੱਟ ਹੁੰਦੇ ਵਾਹਣ, ਜਦੋਂ ਲੇਬਰ ਆ ਗਈ ਤੇ ਲਾ ਕੇ ਫਿਰ ਕੰਮ ਨਿਬੜੂ।
ਚੋਗੂਰਾ।
ਉਹ ਤਾਂ ਪਰ ਵਾਲੀ ਹੈ ਨਾ।
ਇਹ ਤਾਂ ਨਾਲ ਹੀ ਲੱਗ ਜਾਣੀ ਸਮੁੰਦਰ, ਇਹਨੇ ਸਿੱਧੀ ਜਿਹੀ ਹੋ ਜਾਣਾ ਹਨਾ।
ਇਹ ਆਪਣਾ ਜਾਣ ਆਉਣ ਤੇ ਜਾਣ ਆਉਣ ਬਣੂਗਾ ਹੈ ਨਾ, ਜਿਵੇਂ ਉਧਰ ਸੀਗਾ।
ਸੁਖੇ, ਇੱਥੇ ਉਹ ਤਾਰ ਜਿਹੀ ਪਈ, ਫੜਾਈਂ, ਉਹ ਪਈ ਉਹ ਵੇ ਝੋਲੇ ਦੇ ਅੱਗੇ ਪਈ ਤਾਰ।
ਹੁਣ ਲਾਈਟ ਦਾ ਤਾਂ ਨਜ਼ਾਰੇ ਲਿਆਈ ਜਾਂਦਾ ਹੈ ਨਾ। ਲਾਈਟ ਦਾ ਵੇਖ ਲੈ ਯਾਰ, ਜਦੋਂ ਆ ਕੇ ਚਲਾ ਲਾ। ਇੱਕ ਗੱਲ ਹੋਰ ਹੈ ਵੀ ਲਾਈਟ ਨਾ ਐਤਕੀਂ ਨਾ ਦੂਜਾ ਉਹ ਕਿੰਨੀ ਗਰਮੀ ਰਹੀ ਹੈ, ਤੇ ਗਰਮੀ 'ਚ ਨਾ ਵੀ ਲਾਈਟ ਘਰਾਂ 'ਚ ਨਹੀਂ ਬੰਦ ਕੀਤੀ।
ਸਮੁੰਦਰਾ, ਜੇ ਲੋਕਾਂ ਨੇ ਗਲਤੀ ਕਰਤੀ ਨਾ, ਇਹ ਬਦਲਤਾ ਨਾ, ਬੁਰਾ ਹਾਲ ਬਹੁਤ ਹੋਊਗਾ, ਅੱਜ ਦੀ ਗੱਲ ਯਾਦ ਰੱਖੀਂ ਤੂੰ, ਲੋਕਾਂ ਆਪ ਪਛਤਾਉਣਗੇ ਲੋਕ ਬਦਲ ਕੇ।
ਯਾਰ ਗੱਲ ਤਾਂ ਤੇਰੀ ਠੀਕ ਹੈ, ਇੱਕ ਥੋੜ੍ਹਾ ਜਿਹਾ ਇਹ ਚਿੱਟੇ ਤੇ ਕੰਟਰੋਲ ਕਰ ਲੈਣਾ ਯਾਰ। ਚਿੱਟਾ ਨਾ ਜਿਹੜਾ ਬਹੁਤ ਗੰਦੀ ਸ਼ੈ ਹੈ, ਇਹ ਤੇ ਕਿਸੇ ਗੌਰਮੈਂਟ ਨੇ ਕੁਛ ਨਹੀਂ ਕੀਤਾ।
ਇਹ ਬਈ
ਆਮਦਨੀ ਇਹ ਹੈ।
ਮੈਂ ਦੱਸਾਂ ਗੱਲ, ਇਹਦੇ 'ਚ ਪਤਾ ਕੀ ਸਿਸਟਮ ਹੈ ਸਮੁੰਦਰਾ? ਇਹ ਨਾ, ਇਹ ਇਕੱਲੇ ਪੰਜਾਬ ਗੌਰਮੈਂਟ ਦਾ ਨਹੀਂ, ਇਹ ਥਾਪੜਾ ਸੈਂਟਰ ਗੌਰਮੈਂਟ ਦਾ ਥਾਪੜਾ ਹੈ ਇਹਦੇ ਵਿੱਚ।
ਕੀ ਕਹਿ ਸਕਦੇ ਯਾਰ।
ਨਹੀਂ ਹੋਊਗਾ ਯਾਰ, ਇਹ ਕਿਹੜੀ ਗੱਲ ਹੈ, ਜਿਹੜੇ PCS ਅਫਸਰ।
ਇਹ ਹੋਰ ਹੀ ਹੈ ਭੂਸਲੀ ਹੈ ਨਾ ਪਰ ਵਾਲੀ। ਇਹ ਫਿਰ ਉਹ ਸੀ ਨਾ ਮਿਕਸਚਰ ਜਿਹਾ।
ਜੰਗਾਲ ਜਿਹੀ ਬਣ ਗਿਆ। ਇਹਦੇ ਝੱਗਿਆਂ ਨਾਲ ਰੰਗ ਲਾਊਗਾ। ਝੱਗਿਆਂ ਨਾਲ।
ਨਹੀਂ, ਨਹੀਂ, ਨਹੀਂ ਲੱਗਦਾ। ਉਹ ਹੋਰ ਹੁੰਦੀ ਹੈ, ਉਹ ਲੋਹਾ ਜਿੰਕ ਹੁੰਦੀ ਹੈ। ਉਹ ਲਾਉਂਦੀ ਹੈ।
ਪਾਉਂਦੇ ਹੁੰਦੇ ਆਪਾਂ ਹਨਾ?
ਆਪਾਂ ਨਹੀਂ ਪਾਉਂਦੇ ਸੀ, ਉਹ ਨਾ ਉਹ ਮਿਰਚ ਮਸਾਲਾ ਜਿਹਾ ਪਾਉਂਦੇ ਸੀ, ਉਹਦਾ ਨਹੀਂ ਰੰਗ ਤਾਂ ਨਹੀਂ ਲੱਗਦਾ ਸੀ ਉਹਦਾ?
ਮਿਰਚ ਮਸਾਲਾ ਜਿਹਾ ਪਾਉਂਦੇ ਹੁੰਦੇ ਸੀ ਆਪਾਂ। ਲੱਗਦਾ ਸੀ।
ਲੱਗਦਾ ਸੀ, ਜਿਵੇਂ ਆਲੂ ਜਿਹੇ ਹੋਰ ਹੀ ਹੁੰਦੇ।
ਉਹ 'ਚ ਲੋਹਾ ਹੋਊਗੀ ਫਿਰ ਥੋੜ੍ਹੀ ਜਿਹੀ। ਮਿਰਚ ਮਸਾਲਾ ਉਹੀ ਹੁੰਦਾ ਨਾ, ਮਿਕਸਚਰ ਜਿਹਾ। ਮਾੜਾ ਜਿਹਾ ਖਿੱਚ ਲੈ ਸੁਖੇ, ਆਹ ਪਾਸੇ ਪਾਸੇ ਨੂੰ ਵਿਚਾਲਾ ਜਿਹਾ। ਹੁਣ ਵਿਚਾਲ ਨੂੰ ਕਰੀ।
ਲਓ ਜੀ, ਖਿਲਾਰਤੀ ਰੇਹ। ਆਹ ਵੇਖੋ ਬਾਈ ਕਿਵੇਂ ਮੁੜਕ ਮੁੜਕ ਹੋਇਆ। ਪਾਣੀ ਪੀ ਜਾਂਦੇ ਆ। ਤੇ ਆਹ ਆਪਣੀ ਚੱਲੀ ਜਾਂਦੀ ਹੈ ਮੋਟਰ। ਕੋਈ ਔਖਾ ਬਹੁਤ ਆ ਕੰਮ। ਆਪਾਂ ਆਏ ਸੀ ਪਿਛਲੇ ਆਥਣੇ ਰੇਹ ਪਾਉਣ। ਆਹ ਦੇਖੋ ਸੂਰਜ ਛਿਪਣ ਵਾਲਾ ਜਦੋਂ ਆਪਾਂ ਰੇਹ ਪਾਈ ਆ ਝੋਨੇ 'ਚ।
ਇਹ ਪਹਿਲੇ ਪਾਸੇ ਕਰਦੇ, ਪਹਿਲੇ ਪਾਸੇ ਤੇ।
ਇਹ ਸੀ ਆਪਣੀ ਅੱਜ ਦੀ ਵੀਡੀਓ। ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਨਾਲ। ਜਿਹੜਾ ਕੋਈ ਭਰਾ ਆਪਣੇ ਚੈਨਲ ਤੇ ਆਇਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਇਹੋ ਜਿਹੀ ਵੀਡੀਓ ਤੁਹਾਨੂੰ ਵਿਖਾਉਂਦੇ ਰਵਾਂਗੇ। ਕਦੇ ਰੇਹ ਪਾ ਲਈ, ਕਦੇ ਪੱਠੇ ਵੱਢ ਲਏ, ਕਦੇ ਵਾਹਣ ਕੱਦੂ ਕਰ ਲਿਆ, ਕਿਤੇ ਕੁਛ, ਕਦੇ ਕੁਛ। ਹਰ ਰੋਜ਼ ਕੋਈ ਨਾ ਕੋਈ ਕੰਮ ਧੰਦਾ ਹੁੰਦਾ ਆਪਣਾ ਜ਼ਿਮੀਂਦਾਰੇ 'ਚ, ਤੇ ਉਹ ਆਪਾਂ ਵੀਡੀਓ ਬਣਾਉਂਦੇ ਰਵਾਂਗੇ।